ਡਰੱਗ ਰੈਕੇਟ ਦੇ ਸਰਗਨਾ ਰਾਜਾ ਕੰਡੋਲਾ ਨੂੰ ਨੌਂ ਸਾਲ ਤੇ ਉਸਦੀ ਪਤਨੀ ਨੂੰ ਤਿੰਨ ਸਾਲ ਦੀ ਅਦਾਲਤ ਨੇ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਦੋ ਸੌ ਕਰੋੜ ਰੁਪਏ ਦੇ ਅੰਤਰਰਾਸ਼ਟਰੀ ਡਰੱਗ ਰੈਕੇਟ ਦੇ ਸਰਗਨਾ ਰਣਜੀਤ ਸਿੰਘ ਰਾਜਾ ਕੰਡੋਲਾ ਤੇ ਉਸਦੀ ਪਤਨੀ ਰਜਵੰਤ ਕੌਰ ਖਿਲਾਫ ਬੀਤੇ ਦਿਨ ਜਲੰਧਰ ਦੀ ਅਦਾਲਤ 'ਚ ਸੁਣਵਾਈ ਸੀ। ਇਹ ਸੁਣਵਾਈ ਸੈਸ਼ਨ ਜੱਜ ਨਿਰਭੈ ਸਿੰਘ ਗਿੱਲ ਦੀ ਅਦਾਲਤ 'ਚ ਹੋਈ, ਜਿੱਥੇ ਰਾਜਾ ਕੰਡੋਲਾ ਤੇ ਉਸਦੀ ਪਤਨੀ ਨੂੰ ਦੋਸ਼ੀ ਪਾਇਆ ਗਿਆ। ਅਦਾਲਤ ਨੇ ਰਾਜਾ ਕੰਡੋਲਾ ਨੂੰ ਨੌਂ ਸਾਲ ਤੇ ਉਸਦੀ ਪਤਨੀ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਰਾਜਾ ਕੰਡੋਲਾ ਨੂੰ ਇੱਕ ਲੱਖ ਰੁਪਏ ਜੁਰਮਾਨੇ ਦੀ ਸਜ਼ਾ ਵੀ ਸੁਣਾਈ ਗਈ ਹੈ। ਜੁਰਮਾਨਾ ਅਦਾ ਨਾ ਕਰਨ ਦੀ ਸੂਰਤ 'ਚ ਛੇ ਮਹੀਨੇ ਦੀ ਵਾਧੂ ਕੈਦ ਦੀ ਸਜ਼ਾ ਸੁਣਾਈ ਗਈ। ਤੇ ਦੱਸ ਦਈਏ ਕਿ ਰਾਜਾ ਕੰਡੋਲਾ ਦੀ ਪਤਨੀ ਰਜਵੰਤ ਕੌਰ ਨੂੰ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਜੁਰਮਾਨਾ ਅਦਾ ਨਾ ਕਰਨ ਦੀ ਸੂਰਤ 'ਚ ਉਸ ਨੂੰ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮਾਮਲੇ ਦੀ ਜਾਣਕਾਰੀ ਦਿੰਦਿਆਂ ਵਕੀਲ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਦੋ ਹਜ਼ਾਰ ਬਾਰਾਂ ਤੋਂ ਚੱਲ ਰਹੀ ਸੀ ਤੇ ਦੋ ਹਜ਼ਾਰ ਪੰਦਰਾਂ 'ਚ ਚਾਰਜ ਸ਼ੀਟ ਫਾਈਲ ਕੀਤੀ ਗਈ ਸੀ। ਬੀਤੇ ਦਿਨ ਫੈਸਲਾ ਆ ਗਿਆ ਹੈ। ਦੱਸ ਦਈਏ ਕਿ ਦਸ ਸਾਲ ਬਾਅਦ ਅਦਾਲਤ ਨੇ ਇਸ ਮਾਮਲੇ 'ਚ ਦੋਵਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਵਕੀਲ ਨੇ ਕਿਹਾ ਕਿ ਇਸ ਮਾਮਲੇ 'ਚ ਦੋਸ਼ੀਆਂ ਦੀਆਂ ਜਾਇਦਾਦਾਂ ਤੇ ਬੈਂਕ ਖਾਤਿਆਂ ਦੀ ਜਾਂਚ 'ਚ ਕਾਫੀ ਸਮਾਂ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਪੰਦਰਾਂ 'ਚ ਚਾਰਜ ਸ਼ੀਟ ਦਾਇਰ ਕੀਤੇ ਜਾਣ ਤੋਂ ਬਾਅਦ ਲੰਬੇ ਸਮੇਂ ਤੱਕ ਸੁਣਵਾਈ ਚੱਲਦੀ ਰਹੀ। ਉਹਨਾਂ ਦੱਸਿਆ ਕਿ ਕਰੀਬ ਅੱਠ ਤੋਂ ਨੌਂ ਕਰੋੜ ਰੁਪਏ ਦੀਆਂ ਜਾਇਦਾਦਾਂ ਤੇ ਕਾਰਵਾਈ ਕੀਤੀ ਗਈ ਹੈ। ਵਕੀਲ ਨੇ ਦੱਸਿਆ ਕਿ ਮੁਲਜ਼ਮਾਂ ਦੀਆਂ ਪੰਜਾਬ ਸਮੇਤ ਦਿੱਲੀ 'ਚ ਕਈ ਜਾਇਦਾਦਾਂ ਨੇ। ਦੱਸ ਦਈਏ ਕਿ ਕਰੀਬ ਡੇਢ ਦਹਾਕਾ ਪਹਿਲਾਂ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਸਰਗਨਾ ਰਣਜੀਤ ਸਿੰਘ ਰਾਜਾ ਕੰਡੋਲਾ ਨੂੰ ਕਰੋੜਾਂ ਦੇ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਕੀਤਾ ਸੀ। ਨਸ਼ੀਲੇ ਪਦਾਰਥਾਂ ਦੇ ਕਾਰੋਬਾਰ 'ਚ ਵਿਦੇਸ਼ੀ ਸੰਬੰਧਾਂ ਦੇ ਸਾਹਮਣੇ ਆਉਣ ਤੋਂ ਬਾਅਦ ਈਡੀ ਨੇ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਸੀ। ਜਾਂਚ ਦੌਰਾਨ ਅੰਤਰਰਾਸ਼ਟਰੀ ਪੱਧਰ ਤੇ ਕਰੋੜਾਂ ਰੁਪਏ ਦੇ ਡਰੱਗ ਮਨੀ ਦੇ ਲੈਣ ਦੇਣ ਦੇ ਕਈ ਲਿੰਕ ਵੀ ਸਾਹਮਣੇ ਆਏ ਸੀ ਤੇ ਬੀਤੇ ਦਿਨ ਅਦਾਲਤ ਨੇ ਦੋਵਾਂ ਪਤੀ ਪਤਨੀ ਨੂੰ ਸਜ਼ਾ ਸੁਣਾ ਦਿੱਤੀ ਹੈ।
ਬਾਰਾਂ ਤੋਂ ਲੈ ਕੇ ਇਨਵੈਸਟੀਗੇਸ਼ਨ ਹੁੰਦੀ ਰਹੀ। ਦੋ ਹਜ਼ਾਰ ਪੰਦਰਾਂ ਚ ਅਸੀਂ ਚਾਰਜ ਸ਼ੀਟ ਫਾਈਲ ਕੀਤੀਆਂ। ਉਸ ਤੋਂ ਬਾਅਦ ਅੱਜ ਕੇਸ ਦਾ ਫੈਸਲਾ ਆਇਆ ਤੇ ਰਾਜਾ ਕੰਦੋਲਾ ਨੂੰ ਨੌਂ ਸਾਲ ਦੀ ਸਜ਼ਾ ਤੇ ਉਹਦੀ ਵਾਈਫ ਨੂੰ ਰਾਜਵੰਤ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ we are happy, department is happy conviction ਹੋਈ।
ਸਰ, ਤਕਰੀਬਨ ਦਸ ਸਾਲ ਦਾ ਸਮਾਂ ਜਿਹੜਾ ਲੱਗ ਗਿਆ ਸੀ ਨੂੰ, ਤਾਂ ਲੱਗਦਾ ਕਿਸ ਤਰੀਕੇ ਪ੍ਰੋਸੀਡਿੰਗ ਚੱਲੀ ਹੈਗੀ ਜਾਂ ਮਤਲਬ ਕਿ ਇੰਨਾ ਸਮਾਂ ਲੱਗਿਆ ਤੇ ਫਿਰ ਕੀ ਕਿਹੜੀ ਕਿਹੜੀ ਚੀਜ਼ ਦੇ ਤੱਥ ਲਏ ਜਿਹੜੇ ਪਏ ਨੇ?
ਆ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਟਾਈਮ ਲੱਗਦਾ, ਟਾਈਮ ਕੰਜ਼ਿਊਮਿੰਗ ਹੈ, because ਉਹਨਾਂ ਦੀ ਪ੍ਰਾਪਰਟੀ ਅਸੀਂ ਲੱਭਣੀਆਂ ਸਾਰਿਆਂ ਦੀ, ਜਿੰਨੇ ਜਿੰਨੇ ਬੰਦੇ ਇਨਵੋਲਵਡ ਹੈ। ਇੱਕ ਦੋ ਬੰਦੇ ਨਹੀਂ ਸੀ, ਕਾਫੀ ਬੰਦੇ ਸੀਗੇ ਤੇ ਉਹ ਸਾਰੇ ਜਿਹੜੇ ਮੁਲਜ਼ਮ ਇਨਵੋਲਵਡ ਸੀਗੇ, ਉਹਨਾਂ ਦੀ ਪ੍ਰਾਪਰਟੀ ਲੱਭਣੀ ਹੈ, ਉਹਨਾਂ ਦੇ ਬੈਂਕ ਅਕਾਊਂਟ ਲੱਭਣੇ ਹੈ, ਫਿਰ ਉਹਨਾਂ ਦੇ ਜਿਹੜੇ ਵੇਅਰ ਅਬਾਊਟਸ ਹੈ, ਕਿੱਥੇ ਕਿੱਥੇ ਬੰਦੇ ਰਹੇ ਆ, ਸਾਰੀ ਇਨਕੁਆਇਰੀ ਹੁੰਦੀ ਹੈ। ਤੇ ਜਿਹੜੀ ਪ੍ਰਾਪਰਟੀ ਅਸੀਂ ਲੱਭਦੇ ਹਾਂ, ਉਹਦੀ ਫਿਰ ਅਟੈਚਮੈਂਟ ਕਰਦੇ ਹਾਂ, ਆਰਡਰ ਪਾਸ ਕਰਦੇ ਹਾਂ। ਉਹ ਅਟੈਚਮੈਂਟ ਆਰਡਰ ਪਾਸ ਕਰਦੇ ਹਾਂ, ਉਸ ਤੋਂ ਬਾਅਦ ਫਿਰ ਇਹ ਪ੍ਰੋਸੀਕਿਊਸ਼ਨ ਅਸੀਂ ਇੱਥੇ ਕੋਰਟ ਦੇ ਵਿੱਚ ਲਾਂਚ ਕਰਦੇ ਹਾਂ ਤੇ ਉਹਦੇ ਵਿੱਚ ਟਾਈਮ ਲੱਗਦਾ। ਫਿਰ ਦੋ ਹਜ਼ਾਰ ਪੰਦਰਾਂ ਚ ਅਸੀਂ ਆ ਚਾਰਜ ਸ਼ੀਟ ਫਾਈਲ ਕੀਤੀਆਂ ਕੋਰਟ ਦੇ ਵਿੱਚ। ਉਸ ਤੋਂ ਬਾਅਦ ਟਰਾਇਲ ਚੱਲਦਾ ਰਿਹਾ। ਫਿਰ ਕਿਉਂਕਿ ਬਹੁਤ ਲੌਂਗ ਡਰਾਨ ਟਰਾਇਲ ਸੀਗਾ, ਲੰਮਾ ਟਰਾਇਲ ਸੀ। ਫਿਰ ਡੇਢ ਦੋ ਸਾਲ ਕਰੋਨਾ ਵੀ ਆਇਆ, ਉਹਨੇ ਵੀ ਸਾਡਾ ਟਾਈਮ ਸਾਰਿਆਂ ਦਾ ਹੀ ਕੰਜ਼ਿਊਮ ਕੀਤਾ, ਪਰ ਫਿਰ ਵੀ ਨੈਟ ਰਿਜ਼ਲਟ ਹੈ ਕਿ ਜਿਹੜੇ ਮੁਲਜ਼ਮ ਸੀਗੇ, ਜਿਹੜੇ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਡਰੱਗ ਦੇ ਲਾਰਡਸ ਨੇ, ਜਿਹੜੇ ਸਾਡੀ ਯੂਥ ਨੂੰ, ਜਵਾਨੀ ਨੂੰ, ਬੱਚਿਆਂ ਨੂੰ ਖਰਾਬ ਕਰ ਰਹੇ, ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ। So we are happy, department happy.
Sir, overall ਗੱਲ ਕਰੀਏ ਪ੍ਰਾਪਰਟੀ ਸੀ, ਕਿੰਨੀ ਕੁ ਪ੍ਰਾਪਰਟੀ ਹੈਗੀ ਜਿਹੜੀ ਅਮਾਉਂਟ ਲਮਸਮ ਗੱਲ ਕਰੀਏ ਕਿੰਨੀ ਅਟੈਚ ਹੋਈ ਹੈਗੀ ਤੇ ਉਹ
ਪ੍ਰਾਪਰਟੀ ਬਹੁਤ ਨੇ ਜੀ ਇਹਨਾਂ ਦੀ, ਸਾਰਿਆਂ ਦੀ ਪ੍ਰਾਪਰਟੀ, ਬਹੁਤ ਪ੍ਰਾਪਰਟੀਆਂ ਨੇ।
I think ਅੱਠ ਨੌ ਕਰੋੜ ਦੀ ਪ੍ਰਾਪਰਟੀ ਉਸ ਵੇਲੇ, when it was attached.
ਯੈਸ, ਤਕਰੀਬਨ ਯਾ ਤੇ ਹੁਣ ਤਾਂ ਅੱਜ ਦੇ ਡੇਟ ਦੇ ਵਿੱਚ ਤਾਂ ਕਾਫੀ ਵੈਲਿਊ ਹੈ ਉਹਨਾਂ ਦੀ।
Oh yes,
ਉਹਨਾਂ ਦੇ ਵਿੱਚ ਹੋਟਲ ਹੈ, ਉਹਨਾਂ ਦੇ ਵਿੱਚ ਉਹਨਾਂ ਦੇ ਬੜੇ ਬਹੁਤ ਵੱਡੇ ਵੱਡੇ ਮਕਾਨ ਨੇ, ਦਿੱਲੀ ਦੇ ਵਿੱਚ ਵੀ ਨੇ, ਪੰਜਾਬ ਦੇ ਵਿੱਚ ਵੀ ਨੇ, ਲੈਂਡ, ਐਗਰੀਕਲਚਰ ਲੈਂਡ ਹੈਗੀਆਂ ਤੇ ਇਸ ਤਰ੍ਹਾਂ ਕਰਕੇ ਕਾਫੀ ਪ੍ਰਾਪਰਟੀਆਂ ਹੈਗੀਆਂ। So I think now the court has decided ਕਿ ਪ੍ਰਾਪਰਟੀ ਭਾਰਤ ਸਰਕਾਰ ਦੀ ਹੈ ਹੁਣ, ਕਹਿੰਦੇ ਕ੍ਰਾਈਮ ਪ੍ਰੋਸੀਡ ਹੈ ਤੇ ਇਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ।
it has been confiscated.
ਇਹ ਜਿਹਦਾ ਹਾਈ ਪ੍ਰੋਫਾਈਲ ਕੇਸ ਸੀਗਾ ਸਰ, ਇਸ ਤੇ ਪ੍ਰੈਸ਼ਰ ਵੀ ਬਹੁਤ ਰਿਹਾ ਹੋਣਾ ਤੁਹਾਡੇ ਤੇ,
ਕਾਫੀ ਪੋਲੀਟੀਕਲ ਗੱਲਾਂ ਵੀ ਆ ਨਹੀਂ ਕੋਈ ਚੀਜ਼ਾਂ
ਨਹੀਂ, ਇਹ ਪ੍ਰੈਸ਼ਰ ਰਹਿਣ ਦਿਓ
ਪੋਲੀਟੀਕਲ ਪ੍ਰੈਸ਼ਰ ਜਾਂ
ਨੇ
ਜੀ, ਉਹ ਸਾਨੂੰ
ਕੋਈ?
ਪੋਲੀਟੀਕਲ ਪ੍ਰੈਸ਼ਰ ਕਾਫੀ।
ਆਦਤ ਹੈ ਪ੍ਰੈਸ਼ਰ ਦੀ, ਇਦਾਂ ਇਦਾਂ ਕਰ ਦਿੰਦੇ ਹਾਂ ਅਸੀਂ, ਨੋ ਪ੍ਰੋਬਲਮ।
ਅੱਛਾ।
ਇਨਵੈਸਟੀਗੇਸ਼ਨ ਦੇ ਟਾਈਮ ਪ੍ਰੈਸ਼ਰ ਬਹੁਤ ਆਉਂਦੇ ਆ, ਨੋ ਪ੍ਰੋਬਲਮ। ਸਾਨੂੰ ਦਿਖਦਾ ਸਿਰਫ ਇਹ ਕਿ ਇਸ ਬੰਦੇ ਦਾ ਸਜ਼ਾ ਹੋਣੀ ਚਾਹੀਦੀ ਹੈ, ਜਿਹੜਾ ਕਾਨੂੰਨ ਜਿਹਨੇ ਤੋੜਿਆ ਉਹਨੂੰ ਸਜ਼ਾ ਅਲਟੀਮੇਟਲੀ ਹੋਣੀ ਚਾਹੀਦੀ ਹੈ। ਬਸ ਸਾਨੂੰ ਇਹ ਇਹ ਜਿਹੜੀ ਮੱਛੀ ਦੀ ਅੱਖ ਹੈ, ਉਹ ਸਾਨੂੰ ਦਿਖਦੀ ਹੈ ਇਨਵੈਸਟੀਗੇਟਿੰਗ ਅਫਸਰ ਨੂੰ, ਤੇ I think we have succeeded in that. ਇਹ ਦੇਖੋ ਜੀ, ਬਿਲਕੁਲ ਕਲੀਅਰ ਹੈ ਇਹ ਗੱਲ ਕਿ ਜੇ ਕ੍ਰਾਈਮ ਨਹੀਂ ਹੈਗਾ ਤੇ ਪ੍ਰੋਸੀਡ ਵੀ ਨਹੀਂ ਹੋ ਸਕਦੀ, ਇਹ ਵੈਰੀ ਕਲੀਅਰ। ਪਰ ਕਿਉਂਕਿ ਉਹ ਕ੍ਰਾਈਮ ਤਾਂ ਉੱਥੇ ਹੋਇਆ ਸੀਗਾ ਜੀ, ਐਨਡੀਪੀਐਸ ਦਾ ਕ੍ਰਾਈਮ ਉੱਥੇ ਹੋਇਆ ਸੀਗਾ ਤੇ ਕਿਸੇ ਵਜ੍ਹਾ ਨਾਲ ਜੋ ਵੀ ਡ੍ਰੌਪ ਹੋਇਆ ਉਹਦੀ ਆਪਾਂ ਨਹੀਂ ਗੱਲ ਕਰਦੇ, ਪਰ ਸਾਡੇ ਕੇਸ ਦੇ ਵਿੱਚ ਕਾਫੀ ਐਵੀਡੈਂਸ ਸੀਗਾ, ਬਹੁਤ ਐਵੀਡੈਂਸ ਸੀਗਾ ਤੇ ਜਿੰਨਾ ਕੁ ਐਵੀਡੈਂਸ ਸੀਗਾ ਤੇ ਸਾਡੇ ਪੀਪੀ ਸਾਹਿਬ ਨੇ, ਸ਼ਕਤੀ ਸਾਹਿਬ, ਇਹਨਾਂ ਨੇ ਪਰਸ਼ੂ ਕੀਤਾ ਕੋਰਟ ਦੇ ਵਿੱਚ, ਉਹ ਐਵੀਡੈਂਸ ਐਨਾਲਾਈਜ਼ ਕੀਤਾ, ਕੋਰਟ ਨੂੰ ਕਨਵਿੰਸ ਕੀਤਾ ਕਿ ਇਹਦੇ ਖਿਲਾਫ ਬਹੁਤ ਐਵੀਡੈਂਸ ਹੈ ਤੇ ਅਲਟੀਮੇਟਲੀ ਆਨਰੇਬਲ ਕੋਰਟ ਨੇ ਮੋਹਰ ਲਾਈ ਸਾਡੀ ਜਿਹੜੀ ਕੰਪਲੇਂਟ ਸੀ ਉਹਦੇ ਉੱਪਰ।
ਮੇਰਾ ਹੱਥ ਦੇ ਨਾ, ਮੇਰਾ ਐਂਗਲ ਕੀ ਬਣ ਰਿਹਾ ਨਹੀਂ ਫਿਰ ਪਰ ਉੱਪਰ ਚੱਕ ਹੋਰ।
So we are happy with that, but of course ਇਹ ਰੋਡ ਬਲੌਕ ਸੀਗਾ ਕਿ ਮੇਨ ਕੇਸ ਜੇ ਫਲਾਪ ਹੁੰਦਾ, ਜੇ ਪੁਲਿਸ ਦਾ ਕੇਸ ਫਲਾਪ ਹੁੰਦਾ, ਫਿਰ ਈਡੀ ਨੂੰ ਥੋੜੀ ਦਿੱਕਤ ਆਉਂਦੀ ਹੈ। ਜਿਹੜਾ ਕੈਸ਼ ਅਮਾਉਂਟ ਇਹਨਾਂ ਦੇ ਬੈਂਕਾਂ ਦੇ ਵਿੱਚ ਜਮ੍ਹਾਂ ਹੈਗਾ ਜਾਂ ਇਹਨਾਂ ਨੇ ਐਕਵਾਇਰ ਕੀਤਾ ਹੈ ਜਾਂ ਜਿਹੜੇ ਡਿਪੋਜ਼ਿਟਸ ਬੈਂਕਾਂ ਦੇ ਵਿੱਚ, ਉਹਦਾ ਕੋਈ ਉਹਦਾ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ, ਕੋਈ ਐਵੀਡੈਂਸ ਨਹੀਂ, ਨਾ ਇਨਕਮ ਟੈਕਸ ਦੇ ਰਿਟਰਨ ਭਰਦੇ ਨੇ, ਨਾ ਕੋਈ ਉਹਦਾ ਐਵੀਡੈਂਸ ਅਸੀਂ ਕਿੱਥੋਂ ਲੈ ਕੇ ਆਏ।
He made statement ਕਿ I don't ਕਿੱਥੋਂ ਲੈ ਕੇ
So it is very clear ਕਿ ਜਿਹੜਾ ਵੀ ਅਮਾਉਂਟ ਇਹਨਾਂ ਨੇ ਬੈਂਕਾਂ ਦੇ ਵਿੱਚ ਜਾਂ ਪ੍ਰਾਪਰਟੀ ਦੇ ਵਿੱਚ ਲਾਇਆ ਹੈ, that was from the crime, drug ਦੇ ਧੰਦੇ ਨਾਲ ਕਮਾਇਆ ਸੀਗਾ, ਉਹ ਅਟੈਚ ਕੀਤਾ ਗਿਆ। ਬਾਅਦ ਚ ਅੱਜ ਆਨਰੇਬਲ ਕੋਰਟ ਨੇ ਉਹ ਸਾਰੀ ਜਿਹੜੀ ਪ੍ਰਾਪਰਟੀ ਸੀਗੀ, ਸਾਰੇ ਨੂੰ ਕਨਫਿਸਕੇਟ ਕਰਤਾ। ਨਾਓ That Bharat ਸਰਕਾਰ ਦੀ ਪ੍ਰਾਪਰਟੀਆਂ ਹੈ।
ਕਨਫਿਸਕੇਟ।
Subscribe to One India channel and never miss an update.